ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ GEOGRAPHY, ਐਸਐਸਟੀ ਜਾਂ GK ਇਸ ਨਾਲ ਸੰਬੰਧਿਤ ਹੈ। ਇਸ ਦੇ ਵਿੱਚ ਮੁਕਾਬਲੇ ਦੀਆਂ ਪ੍ਰੀਖਿਆਵਾਂ ਵਿੱਚ ਪੁੱਛੇ ਗਏ ਪੰਜਾਹ ਮਹੱਤਵਪੂਰਨ ਪ੍ਰਸ਼ਨਾਂ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਾਂਗੀ, ਜੋ ਪੀਟੈਟ ਦੋ, ਪੰਜਾਬ ਪੁਲਿਸ ਕਲਰਕ ਤੇ ਮਾਸਟਰ ਕੈਡਰ ਦੇ ਵਿਦਿਆਰਥੀਆਂ ਲਈ ਬੜੇ ਲਾਹੇਵੰਦ ਹਨ। ਪਹਿਲਾ ਪ੍ਰਸ਼ਨ ਹੈ ਜੀ, ਭਾਰਤ ਵਿੱਚ ਕਿਹੜੀ ਨਦੀ ਸਭ ਤੋਂ ਲੰਬੀ ਹੈ? ਭਾਰਤ ਦੀ ਸਭ ਤੋਂ ਲੰਬੀ ਨਦੀ ਕਿਹੜੀ ਹੈ ਜੀ? ਗੰਗਾ। ਪੱਛਮੀ ਘਾਟ ਕਿੱਥੇ ਸਥਿਤ ਹੈ? ਪੱਛਮੀ ਘਾਟ ਕਿੱਥੇ ਸਥਿਤ ਹਨ? ਭਾਰਤ ਦੇ ਪੱਛਮੀ ਤੱਟ ਦੇ ਨਾਲ ਨਾਲ ਪੱਛਮੀ ਘਾਟ ਸਥਿਤ ਹਨ। ਪਹਿਲਾ ਤੇ ਦੂਸਰਾ ਪ੍ਰਸ਼ਨ, ਪਹਿਲਾ ਪ੍ਰਸ਼ਨ ਬੜਾ ਇੰਪੋਰਟੈਂਟ ਹੈ ਕਿ ਭਾਰਤ 'ਚ ਕਿਹੜੀ ਨਦੀ ਸਭ ਤੋਂ ਲੰਬੀ ਹੈ ਜਾਂ ਭਾਰਤ ਦੀ ਸਭ ਤੋਂ ਲੰਬੀ ਨਦੀ ਗੰਗਾ। ਭਾਰਤ ਦੇ ਸਭ ਤੋਂ ਵੱਡੇ ਮਾਰੂਥਲ ਦਾ ਨਾਂ ਕੀ ਹੈ? ਤਾਂ ਇਸ ਦਾ ਉੱਤਰ ਹੈ ਜੀ ਥਾਰ ਮਾਰੂਥਲ। ਪ੍ਰਸ਼ਨ ਨੰਬਰ ਚਾਰ, ਵਾਰਾਣਸੀ ਸ਼ਹਿਰ ਵਿੱਚੋਂ ਕਿਹੜੀ ਨਦੀ ਵਗਦੀ ਹੈ? ਗੰਗਾ ਨਦੀ, ਜੋ ਭਾਰਤ ਦੀ ਸਭ ਤੋਂ ਲੰਬੀ ਨਦੀ ਵੀ ਹੈ, ਇਹ ਵਾਰਾਣਸੀ ਸ਼ਹਿਰ ਵਿੱਚ ਵਗਦੀ ਹੈ। ਤੇ ਭਾਰਤ ਦੇ ਸਭ ਤੋਂ ਵੱਡੇ ਮਾਰੂਥਲ ਦਾ ਨਾਂ ਕੀ ਹੈ? ਥਾਰ ਮਾਰੂਥਲ ਹੈ। ਇੰਪੋਰਟੈਂਟ ਕੁਐਸਚਨ ਨੇ ਇਹ ਸਾਰੇ ਹੀ ਤੇ ਮੁਕਾਬਲੇ ਦੀਆਂ ਪ੍ਰੀਖਿਆਵਾਂ ਵਿੱਚ ਪੁੱਛੇ ਗਏ ਪ੍ਰਸ਼ਨ ਹਨ। ਅੰਡੇਮਾਨ ਤੇ ਨਿਕੋਬਾਰ ਟਾਪੂਆਂ ਦੀ ਰਾਜਧਾਨੀ ਕਿਹੜੀ ਹੈ? ਪੋਰਟ ਬਲੇਅਰ। ਕਿਹੜੀ ਪਹਾੜੀ ਲੜੀ ਭਾਰਤ ਦੀ ਉੱਤਰੀ ਸੀਮਾ ਬਣਾਉਂਦੀ ਹੈ? ਤਾਂ ਇਸ ਦਾ ਉੱਤਰ ਹੈ ਜੀ ਹਿਮਾਲਿਆ। ਭਾਰਤ ਦੀ ਉੱਤਰੀ ਸੀਮਾ ਹਿਮਾਲਿਆ ਜੋ ਹੈ ਪਹਾੜੀ ਲੜੀ ਬਣਾਉਂਦੀ ਹੈ। ਇੰਪੋਰਟੈਂਟ ਕੁਐਸਚਨ ਨੇ ਇਹ। ਅਗਲਾ ਇੰਪੋਰਟੈਂਟ ਕੁਐਸਚਨ ਜੋ ਕਿ ਹਰ ਤਰ੍ਹਾਂ ਦੀਆਂ ਮੁਕਾਬਲੇ ਦੀਆਂ ਪ੍ਰੀਖਿਆਵਾਂ ਵਿੱਚ ਪੁੱਛਿਆ ਗਿਆ ਹੈ, ਕਿਹੜੇ ਭਾਰਤੀ ਰਾਜ ਕੋਲ ਸਭ ਤੋਂ ਲੰਬਾ ਸਮੁੰਦਰੀ ਤੱਟ ਹੈ? ਤਾਂ ਸਭ ਤੋਂ ਲੰਬਾ ਸਮੁੰਦਰੀ ਤੱਟ ਗੁਜਰਾਤ ਰਾਜ ਦੇ ਕੋਲ ਹੈ। ਸੁੰਦਰਬਨ ਡੈਲਟਾ ਕਿਸ ਭਾਰਤੀ ਰਾਜ ਵਿੱਚ ਸਥਿਤ ਹੈ? ਸੁੰਦਰਬਨ ਡੈਲਟਾ ਪੱਛਮੀ ਬੰਗਾਲ ਦੇ ਵਿੱਚ ਸਥਿਤ ਹੈ। ਬੜਾ ਇੰਪੋਰਟੈਂਟ ਕੁਐਸਚਨ ਹੈ ਜੀ। ਜੇਕਰ ਅਜੇ ਤੱਕ ਤੁਸੀਂ ਮੇਰਾ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿਰਪਾ ਕਰਕੇ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਭਾਰਤ ਦੇ ਸਭ ਤੋਂ ਦੱਖਣੀ ਬਿੰਦੂ ਦਾ ਕੀ ਨਾਂ ਹੈ?
ਇੰਦਰਾ ਪੁਆਇੰਟ। ਦੱਖਣੀ ਸਿਰਾ, ਦੱਖਣੀ ਬਿੰਦੂ ਇੰਦਰਾ ਪੁਆਇੰਟ ਹੈ। ਭਾਰਤ ਦੀ ਕਿਹੜੀ ਝੀਲ ਸਭ ਤੋਂ ਵੱਡੀ ਤਾਜ਼ੇ ਪਾਣੀ ਦੀ ਝੀਲ ਹੈ? ਜੰਮੂ ਤੇ ਕਸ਼ਮੀਰ ਵਿੱਚ ਵੂਲਰ ਝੀਲ ਹੈ, ਜਿਹੜੀ ਸਭ ਤੋਂ ਵੱਡੀ ਤਾਜ਼ੇ ਪਾਣੀ ਦੀ ਝੀਲ ਹੈ ਭਾਰਤ ਦੀ। ਤੇ ਭਾਰਤ ਦਾ ਦੱਖਣੀ ਸਿਰਾ, ਦੱਖਣੀ ਬਿੰਦੂ ਕੀ ਹੈ? ਇੰਦਰਾ ਪੁਆਇੰਟ। ਇੰਪੋਰਟੈਂਟ ਕੁਐਸਚਨ ਨੇ। ਖੇਤਰਫਲ ਦੇ ਹਿਸਾਬ ਨਾਲ ਦੁਨੀਆ ਦਾ ਸਭ ਤੋਂ ਛੋਟਾ ਦੇਸ਼ ਕਿਹੜਾ ਹੈ? ਤਾਂ ਸਭ ਤੋਂ ਛੋਟਾ ਦੇਸ਼ ਖੇਤਰਫਲ ਦੇ ਹਿਸਾਬ ਨਾਲ ਵੈਟੀਕਨ ਸਿਟੀ ਹੈ ਦੁਨੀਆ ਦਾ। ਮ੍ਰਿਤ ਸਾਗਰ ਕਿੱਥੇ ਸਥਿਤ ਹੈ? ਇਜ਼ਰਾਈਲ ਅਤੇ ਜਾਰਡਨ ਵਿਚਕਾਰ ਸਥਿਤ ਹੈ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affair, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਅਗਲਾ ਪ੍ਰਸ਼ਨ, ਕਿਹੜੇ ਮਹਾਦੀਪ ਨੂੰ ਹਨੇਰਾ ਮਹਾਦੀਪ ਕਿਹਾ ਜਾਂਦਾ ਹੈ? ਤਾਂ ਉਹ ਹੈ ਜੀ ਅਫਰੀਕਾ ਮਹਾਦੀਪ, ਜਿਸ ਨੂੰ ਹਨੇਰਾ ਮਹਾਦੀਪ ਕਿਹਾ ਜਾਂਦਾ ਹੈ। ਦੁਨੀਆ ਦੀ ਸਭ ਤੋਂ ਲੰਬੀ ਨਦੀ ਕਿਹੜੀ ਹੈ? ਦੁਨੀਆ ਦੀ ਸਭ ਤੋਂ ਲੰਬੀ ਨਦੀ ਨੀਲ ਨਦੀ ਹੈ। ਭਾਰਤ ਦੀ ਸਭ ਤੋਂ ਲੰਬੀ ਨਦੀ ਗੰਗਾ ਨਦੀ ਹੈ। ਕਮੈਂਟ ਬਾਕਸ 'ਚ ਜਾ ਕੇ ਤੁਸੀਂ ਜ਼ਰੂਰ ਲਿਖਣਾ ਹੈ ਕਿ ਮੇਰੇ ਦੁਆਰਾ ਕਰਾਏ ਪ੍ਰਸ਼ਨ ਤੁਹਾਡੇ ਲਈ ਕਿੰਨੇ ਕੁ ਲਾਭਦਾਇਕ ਸਿੱਧ ਹੋ ਰਹੇ ਹਨ। ਦੁਨੀਆ ਦੀ ਸਭ ਤੋਂ ਲੰਬੀ ਨਦੀ ਨੀਲ ਨਦੀ ਤੇ ਭਾਰਤ ਦੀ ਸਭ ਤੋਂ ਲੰਬੀ ਨਦੀ ਗੰਗਾ ਨਦੀ ਹੈ। ਖੇਤਰਫਲ ਦੇ ਮਾਮਲੇ ਵਿੱਚ ਕਿਹੜਾ ਸਮੁੰਦਰ ਸਭ ਤੋਂ ਵੱਡਾ ਹੈ? ਤਾਂ ਉਸ ਸਮੁੰਦਰ ਦਾ ਕੀ ਨਾਂ ਹੈ ਜੀ? ਪ੍ਰਸ਼ਾਂਤ ਮਹਾਸਾਗਰ। ਕਿਹੜੇ ਦੇਸ਼ ਵਿੱਚ ਸਭ ਤੋਂ ਵੱਧ ਕੁਦਰਤੀ ਝੀਲਾਂ ਹਨ? ਕਿਹੜੇ ਦੇਸ਼ ਵਿੱਚ ਸਭ ਤੋਂ ਵੱਧ ਕੁਦਰਤੀ ਝੀਲਾਂ ਹਨ? ਤਾਂ ਉਸ ਦਾ ਨਾਂ ਹੈ ਕੈਨੇਡਾ। ਕੈਨੇਡਾ ਵਿੱਚ ਕੁਦਰਤੀ ਝੀਲਾਂ ਨੇ ਸਾਰਿਆਂ ਤੋਂ ਵੱਧ, ਸਾਰੇ ਦੇਸ਼ਾਂ ਤੋਂ ਵੱਧ। ਇੰਪੋਰਟੈਂਟ ਪ੍ਰਸ਼ਨ ਹੈ। ਅਗਲਾ ਪ੍ਰਸ਼ਨ ਅੱਜ ਦੀ ਵੀਡੀਓ ਦਾ ਸਤਾਰਵਾਂ ਪ੍ਰਸ਼ਨ ਹੈ ਜੀ, ਦੁਨੀਆ ਦਾ ਸਭ ਤੋਂ ਉੱਚਾ ਝਰਨਾ ਕਿਹੜਾ ਹੈ? ਉੱਚਾ ਝਰਨਾ ਵੈਨਜ਼ੂਏਲਾ ਵਿੱਚ ਏਜ਼ਲ ਫਾਲਸ। ਮਾਊਂਟ ਐਵਰੈਸਟ ਕਿੱਥੇ ਸਥਿਤ ਹੈ? ਨੇਪਾਲ ਤੇ ਚੀਨ ਦੀ ਸਰਹੱਦ ਤੇ ਮਾਊਂਟ ਐਵਰੈਸਟ ਜੋ ਹੈ ਸਥਿਤ ਹੈ। ਇੰਪੋਰਟੈਂਟ ਪ੍ਰਸ਼ਨ ਨੇ ਦੋਨੇ ਹੀ। ਸਤਾਰਵਾਂ ਤੇ ਅਠਾਰਵਾਂ ਪ੍ਰਸ਼ਨ ਬੜੇ ਇੰਪੋਰਟੈਂਟ ਪ੍ਰਸ਼ਨ ਨੇ। ਅਗਲਾ ਪ੍ਰਸ਼ਨ ਅੱਜ ਦੀ ਵੀਡੀਓ ਦਾ ਪ੍ਰਸ਼ਨ ਨੰਬਰ ਉੱਨੀ, ਕਿਸ ਦੇਸ਼ ਨੂੰ ਚੜ੍ਹਦੇ ਸੂਰਜ ਦੀ ਧਰਤੀ ਵਜੋਂ ਜਾਣਿਆ ਜਾਂਦਾ ਹੈ?
ਇਸ ਦਾ ਸਹੀ ਉੱਤਰ ਹੈ ਜਾਪਾਨ। ਦੁਨੀਆ ਦਾ ਸਭ ਤੋਂ ਵੱਡਾ ਮਾਰੂਥਲ ਕਿਹੜਾ ਹੈ? ਅਟਲਾਂਟਿਕ ਮਾਰੂਥਲ, ਠੰਡਾ ਮਾਰੂਥਲ। ਉਸ ਤੋਂ ਬਾਅਦ ਸਹਾਰਾ ਜਿਹੜਾ ਹੈ ਉਹ ਗਰਮ ਮਾਰੂਥਲ ਆਉਂਦਾ ਹੈ। ਜੇ ਤੁਹਾਨੂੰ ਪੁੱਛਿਆ ਜਾਏ ਸਹਾਰਾ ਕਿਸ ਤਰ੍ਹਾਂ ਦਾ ਮਾਰੂਥਲ ਹੈ, ਤਾਂ ਸਹਾਰਾ ਗਰਮ ਮਾਰੂਥਲ ਹੈ, ਅਟਲਾਂਟਿਕ ਜੋ ਇੱਕ ਠੰਡਾ ਮਾਰੂਥਲ ਹੈ। ਤਾਂ ਇਸ ਦਾ ਉੱਤਰ ਹੈ ਅਟਲਾਂਟਿਕ। ਧਰਤੀ ਨੂੰ ਉੱਤਰੀ ਤੇ ਦੱਖਣੀ ਗੋਲਾਰਧ ਵਿੱਚ ਵੰਡਣ ਵਾਲੀ ਕਾਲਪਨਿਕ ਰੇਖਾ ਨੂੰ ਕੀ ਕਿਹਾ ਜਾਂਦਾ ਹੈ ਜੀ? ਇਸ ਦਾ ਉੱਤਰ ਹੈ ਭੂਮੱਧ ਰੇਖਾ। ਧਰਤੀ ਉੱਤੇ ਕੁੱਲ ਕਿੰਨੇ ਮਹਾਦੀਪ ਹਨ? ਧਰਤੀ ਉੱਤੇ ਕੁੱਲ ਸੱਤ ਮਹਾਦੀਪ ਨੇ। ਏਸ਼ੀਆ ਮਹਾਦੀਪ ਇਹਨਾਂ ਸੱਤਾਂ ਮਹਾਦੀਪਾਂ ਵਿੱਚੋਂ ਇੱਕ ਮਹਾਦੀਪ ਹੈ। ਤਾਂ ਪ੍ਰਸ਼ਨ ਜਿਹੜੇ ਨੇ ਇਹ ਤੁਸੀਂ ਨੋਟ ਜ਼ਰੂਰ ਕਰਨੇ ਹਨ ਜੀ। ਇਹ ਮੁਕਾਬਲੇ ਦੀਆਂ ਪ੍ਰੀਖਿਆਵਾਂ ਵਿੱਚੋਂ ਪ੍ਰਸ਼ਨ ਪੁੱਛੇ ਗਏ ਹਨ ਜੋ ਮੈਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਕਰਵਾ ਰਹੀ ਹਾਂ। ਧਰਤੀ ਦੇ ਵਾਯੂਮੰਡਲ ਦੀ ਕਿਹੜੀ ਪਰਤ ਵਿੱਚ ਓਜ਼ੋਨ ਪਰਤ ਹੈ? ਤਾਂ ਸਟ੍ਰੈਟੋਸਫੀਅਰ ਦੇ ਵਿੱਚ ਓਜ਼ੋਨ ਪਰਤ ਹੈ। ਭਾਰਤ ਦੇ ਕਿਹੜੇ ਰਾਜ ਨੂੰ ਮਸਾਲੇ ਦਾ ਬਾਗ ਕਿਹਾ ਜਾਂਦਾ ਹੈ, ਜਿੱਥੇ ਸਭ ਤੋਂ ਵੱਧ ਮਸਾਲੇ ਹੁੰਦੇ ਹਨ? ਤਾਂ ਇਸ ਦਾ ਉੱਤਰ ਕੇਰਲ ਹੈ। ਤਾਂ ਕੇਰਲ ਰਾਜ ਨੂੰ ਮਸਾਲੇ ਦਾ ਬਾਗ ਕਿਹਾ ਜਾਂਦਾ ਹੈ। ਇੰਪੋਰਟੈਂਟ ਪ੍ਰਸ਼ਨ ਹੈ ਜੀ। ਅਗਲਾ ਪ੍ਰਸ਼ਨ ਅੱਜ ਦੀ ਵੀਡੀਓ ਦਾ ਪ੍ਰਸ਼ਨ ਨੰਬਰ ਪੱਚੀ, ਖੇਤਰਫਲ ਦੇ ਹਿਸਾਬ ਨਾਲ ਭਾਰਤ ਦਾ ਸਭ ਤੋਂ ਵੱਡਾ ਰਾਜ ਕਿਹੜਾ ਹੈ? ਤਾਂ ਖੇਤਰਫਲ ਦੇ ਹਿਸਾਬ ਨਾਲ ਭਾਰਤ ਦਾ ਸਭ ਤੋਂ ਵੱਡਾ ਰਾਜ ਰਾਜਸਥਾਨ ਹੈ। ਪੱਛਮੀ ਘਾਟ ਦੀ ਸਭ ਤੋਂ ਉੱਚੀ ਚੋਟੀ ਕਿਹੜੀ ਹੈ? ਅਨਾਮੁਦੀ ਜਿਹੜੀ ਹੈ ਪੱਛਮੀ ਘਾਟ ਦੀ ਸਭ ਤੋਂ ਉੱਚੀ ਸਭ ਤੋਂ ਉੱਚੀ ਚੋਟੀ ਹੈ ਅਨਾਮੁਦੀ। ਤੇ ਖੇਤਰਫਲ ਦੇ ਹਿਸਾਬ ਨਾਲ ਭਾਰਤ ਦਾ ਸਭ ਤੋਂ ਵੱਡਾ ਰਾਜ ਰਾਜਸਥਾਨ ਹੈ। ਇੰਪੋਰਟੈਂਟ ਕੁਐਸਚਨ ਹੈ ਜੀ। ਪ੍ਰਸ਼ਨ ਨੰਬਰ ਸਤਾਈ, ਦੱਖਣ ਪਠਾਰ ਦੇ ਖੇਤਰ ਵਿੱਚ ਉਗਾਈ ਜਾਣ ਵਾਲੀ ਮੁੱਖ ਫਸਲ ਕਿਹੜੀ ਹੈ? ਤਾਂ ਮੁੱਖ ਫਸਲ ਹੈ ਜੀ ਕਪਾਹ। ਅਜੰਤਾ ਤੇ ਇਲੋਰਾ ਗੁਫਾਵਾਂ ਕਿਸ ਰਾਜ ਵਿੱਚ ਸਥਿਤ ਹਨ? ਅਜੰਤਾ ਤੇ ਇਲੋਰਾ ਗੁਫਾਵਾਂ ਕਿਸ ਰਾਜ ਵਿੱਚ ਸਥਿਤ ਹਨ? ਤਾਂ ਇਸ ਦਾ ਉੱਤਰ ਹੈ ਜੀ ਮਹਾਰਾਸ਼ਟਰ। ਤਾਂ ਮਹਾਰਾਸ਼ਟਰ 'ਚ ਅਜੰਤਾ ਤੇ ਇਲੋਰਾ ਦੀਆਂ ਗੁਫਾਵਾਂ ਸਥਿਤ ਹਨ। ਤਾਂ ਇੰਪੋਰਟੈਂਟ ਪ੍ਰਸ਼ਨ ਹੈ ਜੀ। ਪ੍ਰਸ਼ਨ ਨੰਬਰ ਉਨੱਤੀ ਅੱਜ ਦੀ ਵੀਡੀਓ ਦਾ, ਕਿਹੜਾ ਦਰਿਆ ਪੰਜਾਬ ਤੇ ਹਿਮਾਚਲ ਪ੍ਰਦੇਸ਼ ਵਿਚਕਾਰ ਸੀਮਾ ਬਣਾਉਂਦਾ ਹੈ?
ਪੰਜ ਦਰਿਆ ਨੇ ਪੰਜਾਬ ਦੇ, ਤਾਂ ਰਾਵੀ ਦਰਿਆ ਹਿਮਾਚਲ ਤੇ ਪੰਜਾਬ ਦੇ ਵਿਚਕਾਰ ਸੀਮਾ ਬਣਾਉਂਦਾ ਹੈ। ਗੋਆ ਦੀ ਸਰਕਾਰੀ ਭਾਸ਼ਾ ਕਿਹੜੀ ਹੈ? ਤਾਂ ਗੋਆ ਦੀ ਸਰਕਾਰੀ ਭਾਸ਼ਾ ਕੋਕਨੀ ਹੈ। ਪੰਜਾਬ ਦੀ ਰਾਜ ਭਾਸ਼ਾ, ਸਰਕਾਰੀ ਭਾਸ਼ਾ ਕਿਹੜੀ ਹੈ? ਪੰਜਾਬੀ ਤਾਂ ਹੈ, ਲੇਕਿਨ ਪੰਜਾਬੀ ਦੀ ਇੱਕ ਉਪਭਾਸ਼ਾ ਮਾਝੀ ਨੂੰ ਸਰਕਾਰੀ ਭਾਸ਼ਾ, ਰਾਜ ਭਾਸ਼ਾ, ਮਿਆਰੀ ਜਾਂ ਟਕਸਾਲੀ ਭਾਸ਼ਾ ਦਾ ਜੋ ਦਰਜਾ ਦਿੱਤਾ ਗਿਆ ਹੈ। ਸੁੰਦਰਵਨ ਦਾ ਮਸ਼ਹੂਰ ਮੈਂਗਰੋਵ ਜੰਗਲ ਕਿੱਥੇ ਸਥਿਤ ਹੈ? ਪੱਛਮੀ ਬੰਗਾਲ ਅਤੇ ਬੰਗਲਾਦੇਸ਼ ਦੇ ਡੈਲਟਾ ਖੇਤਰ ਵਿੱਚ ਸਥਿਤ ਹੈ ਸੁੰਦਰਵਨ। ਕਿਸ ਪਠਾਰ ਨੂੰ ਦੁਨੀਆ ਦੀ ਛੱਤ ਕਿਹਾ ਜਾਂਦਾ ਹੈ? ਪਾਮੀਰ ਪਠਾਰ ਨੂੰ ਦੁਨੀਆ ਦੀ ਛੱਤ ਕਿਹਾ ਜਾਂਦਾ ਹੈ। ਬੜਾ ਹੀ ਇੰਪੋਰਟੈਂਟ ਪ੍ਰਸ਼ਨ ਹੈ ਜੀ ਇਹ। ਸੁੰਦਰਵਨ ਪੱਛਮੀ ਬੰਗਾਲ। ਕਿਹੜੇ ਮਹਾਦੀਪ ਵਿੱਚ ਸਭ ਤੋਂ ਵੱਧ ਦੇਸ਼ ਹਨ? ਤਾਂ ਅਫਰੀਕਾ ਮਹਾਦੀਪ ਵਿੱਚ ਸਭ ਤੋਂ ਵੱਧ ਦੇਸ਼ ਹਨ। ਅਫਰੀਕਾ ਦੀ ਸਭ ਤੋਂ ਵੱਡੀ ਝੀਲ ਕਿਹੜੀ ਹੈ? ਵਿਕਟੋਰੀਆ ਝੀਲ ਹੈ। ਤਾਂ ਤੁਹਾਨੂੰ ਕੁਐਸਚਨ ਐਵੇਂ ਵੀ ਆ ਸਕਦਾ ਕਿ ਵਿਕਟੋਰੀਆ ਝੀਲ ਕਿਹੜੇ ਮਹਾਦੀਪ ਵਿੱਚ ਸਥਿਤ ਹੈ? ਤਾਂ ਇਸ ਦਾ ਉੱਤਰ ਅਸੀਂ ਦਾਂਗੇ ਅਫਰੀਕਾ, ਜਿਸ ਦੇ ਵਿੱਚ ਸਾਰੇ ਮਹਾਦੀਪਾਂ ਨਾਲੋਂ ਵੱਧ ਦੇਸ਼ ਸ਼ਾਮਲ ਹਨ। ਅਗਲਾ ਪ੍ਰਸ਼ਨ ਅੱਜ ਦੀ ਵੀਡੀਓ ਦਾ ਪ੍ਰਸ਼ਨ ਨੰਬਰ ਜੋ ਹੈ ਪੈਂਤੀ। ਪੰਜਾਹ ਪ੍ਰਸ਼ਨ ਆਪਾਂ ਕਰਨੇ ਨੇ, ਚੌਂਤੀ ਕਰ ਚੁੱਕੇ ਹਾਂ। ਸੋ ਪ੍ਰਸ਼ਨ ਨੰਬਰ ਪੈਂਤੀ, ਕਿਹੜੀ ਪਹਾੜੀ ਲੜੀ ਯੂਰਪ ਅਤੇ ਏਸ਼ੀਆ ਨੂੰ ਵੱਖ ਕਰਦੀ ਹੈ? ਤਾਂ ਉਹ ਹੈ ਯੂਰਲ ਪਹਾੜ। ਪੈਰਿਸ ਸ਼ਹਿਰ ਵਿੱਚੋਂ ਕਿਹੜੀ ਨਦੀ ਵਗਦੀ ਹੈ? ਤਾਂ ਉਸ ਦਾ ਉੱਤਰ ਹੈ ਜੀ ਸੀਨ ਨਦੀ। ਇਸ ਚੈਨਲ ਤੇ ਮੈਂ ਤੁਹਾਨੂੰ ਪੰਜਾਬੀ ਸਿਵਿਕਸ ਹਿਸਟਰੀ ਦੇ ਮੌਕ ਟੈਸਟ ਵੀ ਕਰਵਾ ਰਹੀ ਹਾਂ, ਜੋ ਕਿ ਤੁਹਾਡੇ ਪੇਪਰ ਦੀ ਤਿਆਰੀ 'ਚ ਬੜੇ ਲਾਹੇਵੰਦ ਸਿੱਧ ਹੋਣਗੇ। ਸੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਅਗਲਾ ਪ੍ਰਸ਼ਨ, ਪ੍ਰਸ਼ਨ ਨੰਬਰ ਸੈਂਤੀ ਅੱਜ ਦੀ ਵੀਡੀਓ ਦਾ, ਕਿਹੜਾ ਮਹਾਦੀਪ ਸਭ ਤੋਂ ਵੱਧ ਆਬਾਦੀ ਵਾਲਾ ਹੈ? ਤਾਂ ਏਸ਼ੀਆ ਮਹਾਦੀਪ ਵਿੱਚ ਸਭ ਤੋਂ ਵੱਧ ਆਬਾਦੀ ਹੈ। ਕਿਸ ਦੇਸ਼ ਨੂੰ ਹਜ਼ਾਰ ਝੀਲਾਂ ਦੀ ਧਰਤੀ ਕਿਹਾ ਜਾਂਦਾ ਹੈ? ਉਹ ਹੈ ਜੀ ਫਿਨਲੈਂਡ। ਕੁਦਰਤੀ ਝੀਲਾਂ ਸਭ ਤੋਂ ਜ਼ਿਆਦਾ ਕੈਨੇਡਾ ਵਿੱਚ ਮਿਲਦੀਆਂ ਨੇ ਤੇ ਹਜ਼ਾਰ ਝੀਲਾਂ ਦੀ ਧਰਤੀ ਜਿਹੜੀ ਹੈ ਉਹ ਫਿਨਲੈਂਡ ਨੂੰ ਕਿਹਾ ਜਾਂਦਾ ਹੈ। ਇਸੇ ਤਰ੍ਹਾਂ ਤੁਸੀਂ ਪ੍ਰਸ਼ਨ ਯਾਦ ਕਰਨੇ ਨੇ ਇੱਕ ਦੂਜੇ ਨਾਲ ਮਿਲਾ ਕੇ ਕਿ ਇਸ ਨੂੰ ਇਹ ਕਿਹਾ ਜਾਂਦਾ ਹੈ, ਇਸ ਨੂੰ ਇਹ ਕਿਹਾ ਜਾਂਦਾ ਹੈ। ਕੁਦਰਤੀ ਝੀਲਾਂ ਕੈਨੇਡਾ 'ਚ ਹੁੰਦੀਆਂ ਨੇ। ਕਿਸ ਦੇਸ਼ ਦੀ ਰਾਜਧਾਨੀ ਆਲਪਸ ਪਹਾੜਾਂ ਨਾਲ ਘਿਰੀ ਹੋਈ ਹੈ? ਤਾਂ ਇਸ ਦਾ ਉੱਤਰ ਹੈ ਜੀ ਸਵਿਟਜ਼ਰਲੈਂਡ, ਰਾਜਧਾਨੀ ਹੈ ਬਰਨ।
ਮਿਸਰ ਦੀ ਰਾਜਧਾਨੀ ਕਿਹੜੀ ਹੈ? ਕਾਇਰੋ। ਜੇ ਤੁਹਾਨੂੰ ਕੁਐਸਚਨ ਆਉਂਦਾ ਹੈ ਕਿ ਬਰਨ ਕਿਹੜੇ ਦੇਸ਼ ਦੀ ਰਾਜਧਾਨੀ ਹੈ, ਤਾਂ ਸਵਿਟਜ਼ਰਲੈਂਡ ਦੀ ਰਾਜਧਾਨੀ ਹੈ, ਜਿਹੜੀ ਆਲਪਸ ਪਹਾੜਾਂ ਦੇ ਨਾਲ ਘਿਰੀ ਹੋਈ ਹੈ। ਤਾਂ ਮਿਸਰ ਦੀ ਰਾਜਧਾਨੀ ਦਾ ਨਾਂ ਕੀ ਹੈ? ਕਾਇਰੋ। ਸੋ ਚਾਲੀ ਪ੍ਰਸ਼ਨ ਮਹੱਤਵਪੂਰਨ ਆਪਾਂ ਕਰ ਚੁੱਕੇ ਹਾਂ। ਦਸ ਪ੍ਰਸ਼ਨ ਅਗਲੇ ਦੇਖਦੇ ਹਾਂ ਜੀ ਕਿਹੜੇ ਹਨ। ਪ੍ਰਸ਼ਨ ਨੰਬਰ ਇਕਤਾਲੀ, ਸਹਾਰਾ ਮਾਰੂਥਲ ਕਿੱਥੇ ਸਥਿਤ ਹੈ? ਤਾਂ ਸਹਾਰਾ ਮਾਰੂਥਲ ਉੱਤਰੀ ਅਫਰੀਕਾ ਵਿੱਚ ਸਥਿਤ ਹੈ। ਕਿਹੜੀ ਨਦੀ ਦੱਖਣੀ ਅਮਰੀਕਾ ਦੀ ਸਭ ਤੋਂ ਲੰਬੀ ਨਦੀ ਵਜੋਂ ਜਾਣੀ ਜਾਂਦੀ ਹੈ? ਐਮਾਜ਼ਨ ਨਦੀ। ਭਾਰਤ ਦੀ ਸਭ ਤੋਂ ਲੰਬੀ ਨਦੀ ਗੰਗਾ ਨਦੀ, ਦੁਨੀਆ ਦੀ ਨਦੀ ਲੰਬੀ ਨਦੀ ਨੀਲ ਨਦੀ ਤੇ ਦੱਖਣੀ ਅਮਰੀਕਾ ਦੀ ਨੀਲ ਸਭ ਤੋਂ ਲੰਬੀ ਨਦੀ ਕਿਹੜੀ ਹੈ? ਐਮਾਜ਼ੋਨ ਨਦੀ। ਤਾਂ ਤਿੰਨ ਪ੍ਰਸ਼ਨ ਤੁਹਾਡੇ ਯਾਦ ਹੋ ਜਾਂਦੇ ਨੇ, ਭਾਰਤ ਦੀ ਕਿਹੜੀ ਹੈ, ਦੁਨੀਆ ਦੀ ਕਿਹੜੀ ਹੈ ਤੇ ਦੱਖਣੀ ਅਮਰੀਕਾ ਦੀ ਕਿਹੜੀ ਹੈ। ਕਿਹੜੀ ਨਦੀ ਨੂੰ ਮੱਧ ਪ੍ਰਦੇਸ਼ ਦੀ ਜੀਵਨ ਰੇਖਾ ਕਿਹਾ ਜਾਂਦਾ ਹੈ? ਤਾਂ ਇਸ ਦਾ ਉੱਤਰ ਹੈ ਜੀ ਨਰਮਦਾ। ਕਿਹੜਾ ਰਾਜ ਗਿਰ ਜੰਗਲ ਲਈ ਜਾਣਿਆ ਜਾਂਦਾ ਹੈ, ਜੋ ਕਿ ਏਸ਼ੀਆਈ ਸ਼ੇਰਾਂ ਦਾ ਘਰ ਹੈ? ਜੋ ਕਿ ਏਸ਼ੀਆਈ ਸ਼ੇਰਾਂ ਦਾ ਘਰ ਹੈ, ਜੇ ਉਹ ਕਿਹੜਾ ਰਾਜ ਹੈ ਜਿਸ ਨੂੰ ਗਿਰ ਜੰਗਲ ਵਜੋਂ ਜਾਣਿਆ ਜਾਂਦਾ ਹੈ? ਤਾਂ ਇਸ ਦਾ ਉੱਤਰ ਹੈ ਜੀ ਗੁਜਰਾਤ। ਗੁਜਰਾਤ ਨੂੰ ਗਿਰ ਜੰਗਲ ਲਈ ਜਾਣਿਆ ਜਾਂਦਾ ਹੈ, ਜਿੱਥੇ ਏਸ਼ੀਆਈ ਸ਼ੇਰ ਕਾਫੀ ਮਾਤਰਾ ਵਿੱਚ ਮਿਲਦੇ ਹਨ, ਤਾਂ ਇਸ ਨੂੰ ਏਸ਼ੀਆਈ ਸ਼ੇਰਾਂ ਦਾ ਘਰ ਵੀ ਕਿਹਾ ਜਾਂਦਾ ਹੈ। ਕਿਹੜੀ ਨਦੀ ਨੂੰ ਸੋਨੇ ਦੀ ਨਦੀ ਕਿਹਾ ਜਾਂਦਾ ਹੈ? ਤਾਂ ਸੋਨੇ ਦੀ ਨਦੀ ਤੋਂ ਤੁਸੀਂ ਨਾਂ ਯਾਦ ਕਰ ਲੈਣਾ, ਸੋਨ ਨਦੀ। ਸੋਨੇ ਦੀ ਨਦੀ ਸੋਨ ਨਦੀ। ਭਾਰਤ ਵਿੱਚ ਸਭ ਤੋਂ ਵੱਡੀ ਖਾਰੇ ਪਾਣੀ ਦੀ ਝੀਲ ਕਿਹੜੀ ਹੈ? ਤਾਂ ਉਹ ਹੈ ਜੀ ਚਿਲਕਾ ਝੀਲ। ਭਾਰਤ ਵਿੱਚ ਸਭ ਤੋਂ ਵੱਡੀ ਖਾਰੇ ਪਾਣੀ ਦੀ ਝੀਲ ਕਿਹੜੀ ਹੈ? ਚਿਲਕਾ ਝੀਲ। ਪ੍ਰਸ਼ਨ ਛਿਆਲੀ ਆਪਾਂ ਕਰ ਚੁੱਕੇ ਹਾਂ। ਪ੍ਰਸ਼ਨ ਨੰਬਰ ਸੰਤਾਲੀ ਵੱਲ ਵਧਦੇ ਹੋਏ ਦੇਖਦੇ ਹਾਂ ਕਿ ਪ੍ਰਸ਼ਨ ਨੰਬਰ ਸੰਤਾਲੀ ਕਿਹੜਾ ਹੈ। ਕਿਹੜੀ ਨਦੀ ਨੂੰ ਪਾਪਾਂ ਦੀ ਨਦੀ ਕਿਹਾ ਜਾਂਦਾ ਹੈ? ਕਿਹੜੀ ਨਦੀ ਨੂੰ ਪਾਪਾਂ ਦੀ ਨਦੀ ਕਿਹਾ ਜਾਂਦਾ ਹੈ? ਤਾਂ ਇਸ ਦਾ ਉੱਤਰ ਹੈ ਜੀ ਜਮਨਾ ਨਦੀ। ਕਿਹੜੀ ਨਦੀ ਨੂੰ ਪਹਾੜਾਂ ਦੀ ਧੀ ਕਿਹਾ ਜਾਂਦਾ ਹੈ? ਪਹਾੜਾਂ ਦੀ ਬੇਟੀ, ਪਹਾੜਾਂ ਦੀ ਧੀ ਕਿਸ ਨੂੰ ਕਿਹਾ ਜਾਂਦਾ ਹੈ? ਗੰਗਾ ਨੂੰ। ਗੰਗਾ ਪਹਾੜਾਂ ਵਿੱਚੋਂ ਨਿਕਲਦੀ ਹੈ। ਪਾਪਾਂ ਦੀ ਨਦੀ ਜਮਨਾ ਨਦੀ, ਪਹਾੜਾਂ ਦੀ ਧੀ, ਬੇਟੀ ਜਾਂ ਪੁੱਤਰੀ ਕਿਹੜੀ ਹੈ ਜੀ? ਗੰਗਾ ਨਦੀ ਹੈ। ਪ੍ਰਸ਼ਨ ਨੰਬਰ ਅਠਤਾਲੀ ਆਪਾਂ ਕਰ ਚੁੱਕੇ ਹਾਂ।
ਪ੍ਰਸ਼ਨ ਨੰਬਰ ਉਣੰਜਾ ਤੇ ਪੰਜਾਹ, ਜਿਹੜਾ ਕਿ ਅੱਜ ਦੀ ਵੀਡੀਓ ਦਾ ਅਖੀਰੀ ਪ੍ਰਸ਼ਨ ਹੈ, ਉਹ ਕਿਹੜਾ ਹੈ? ਕਿਹੜੀ ਨਦੀ ਨੂੰ ਭਾਰਤੀ ਮਾਰੂਥਲ ਦਾ ਦਰਿਆ ਕਿਹਾ ਜਾਂਦਾ ਹੈ? ਤਾਂ ਉਹ ਹੈ ਲੂਨੀ ਨਦੀ। ਪ੍ਰਸਿੱਧ ਨਾਲੰਦਾ ਯੂਨੀਵਰਸਿਟੀ ਕਿਸ ਰਾਜ ਵਿੱਚ ਸਥਿਤ ਹੈ? ਤਾਂ ਇਹ ਬਿਹਾਰ ਰਾਜ ਵਿੱਚ ਸਥਿਤ ਹੈ। ਇਹ ਪੀਟੈਟ ਦੋ, ਪੰਜਾਬ ਪੁਲਿਸ ਤੇ ਕਲਰਕ ਆਦਿ ਪ੍ਰੀਖਿਆਵਾਂ ਵਿੱਚ ਪੁੱਛੇ ਗਏ ਪ੍ਰਸ਼ਨ ਨੇ, ਜੋ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਕਰਵਾਏ ਨੇ ਪੰਜਾਹ ਮਹੱਤਵਪੂਰਨ ਪ੍ਰਸ਼ਨ, ਜੋ ਕਿ ਐਸਐਸਟੀ ਤੇ ਜੀਕੇ ਵਿਸ਼ੇ ਨਾਲ ਸੰਬੰਧਿਤ ਨੇ। ਹੈ ਇਹ GEOGRAPHY ਦੇ ਪ੍ਰਸ਼ਨ, ਤਾਂ ਪੰਜਾਹ ਮਹੱਤਵਪੂਰਨ ਪ੍ਰਸ਼ਨ ਮੈਂ ਤੁਹਾਨੂੰ ਅੱਜ ਕਰਵਾਏ। ਤੁਸੀਂ ਇਹ ਯਾਦ ਰੱਖਣੇ ਹਨ ਪ੍ਰਸ਼ਨ। ਇਹਨਾਂ ਵਿੱਚੋਂ ਪ੍ਰਸ਼ਨ ਕਈ ਵਾਰ ਜਿਹੜੇ ਨੇ, ਮੋਸਟਲੀ ਇਹੀ ਪ੍ਰਸ਼ਨ ਬਾਰ-ਬਾਰ ਹਰ ਤਰ੍ਹਾਂ ਦੀਆਂ ਮੁਕਾਬਲੇ ਦੀਆਂ ਪ੍ਰੀਖਿਆਵਾਂ ਵਿੱਚ ਪੁੱਛੇ ਜਾਂਦੇ ਹਨ। ਸੋ ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਦੇ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਧੰਨਵਾਦ।